ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ? ਜਦ ਮੈਂ ਪੁੱਛਿਆ ਦਿਓਰ ਕੋਲੋਂ, ਤੇਰਾ ਵੀਰ ਕਿਉਂ ਨਾ ਆਇਆ? ਕਹਿੰਦਾ ਭਾਬੀ ਰੋਲ ਦਿੱਤਾ ਤੂੰ ਮੇਰੀ ਮਾਂ ਦਾ ਜਾਇਆ। ਫੇਰ ਬਹੁਤ ਪਿਆ ਕੜਮੱਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ? ਜਦ ਮੈਂ ਪੁੱਛਿਆ ਸੱਸ ਆਪਣੀ ਨੂੰ, ਪੁੱਤ ਤੇਰਾ ਕਦ ਘਰ ਆਊ? ਕਹਿੰਦੀ ਤੇਰੇ ਜਿਹੀ ਕਲਮੂਹੀ ਨੂੰ ਇੱਕ ਦਿਨ ਉਹ ਛੱਡ ਜਾਊ। ਫਿਰ ਕੀ ਕਰਨੀ ਇਹੋ ਜਿਹੀ ਸੱਸ ਵੇ। ਦੱਸ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ? ਜਦ ਮੈਂ ਪੁੱਛਿਆ ਸਹੁਰੇ ਨੂੰ, ਤੇਰਾ ਪੁੱਤ ਬੜਾ ਅਵੱਲਾ? ਕਹਿੰਦਾ ਮੇਰਾ ਪੁੱਤ ਤਾਂ ਚੰਗਾ, ਤੂੰ ਕਰ ਛੱਡਿਆ ਝੱਲਾ। ਬਾਪੂ ਹੋਇਆ ਨਾ ਟਸ ਤੋਂ ਮਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ? ਜਦ ਮੈਂ ਪੁੱਛਿਆ ਚੰਨ ਆਪਣੇ ਤੋਂ, ਖਾਣ ਨਾ ਆਇਓ ਰੋਟੀ? ਕਹਿੰਦਾ ਦੱਸ ਮੈਂ ਕਿੱਥੇ ਜਾਣਾ, ਛੱਡ ਕੇ ਚੰਨ ਜਿਹੀ ਵਹੁਟੀ। ਫਿਰ ਮੈਂ ਅੱਗੋਂ ਪਈ ਸੀ ਹੱਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ। ਰਾਤੀ ਕਿੱਥੇ ਗਿਆ ਸੈਂ?